ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕੋਈ ਵੀ ਭੈਣ ਭਰਾ ਆਪਣੇ ਜੀਵਨ ਦੇ ਵਿੱਚ ਇਹ ਤਿੰਨ ਗੱਲਾਂ ਨੂੰ ਅਪਣਾ ਲਵੇ, ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਵੇ, ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਉਹਦੇ ਜੀਵਨ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਸਤਿਗੁਰ ਸੱਚੇ ਪਾਤਸ਼ਾਹ, ਅੰਤਰਜਾਮੀ ਪਾਤਸ਼ਾਹ, ਦਿਲਾਂ ਦੀਆਂ ਜਾਣਨ ਵਾਲੇ, ਉਹ ਵੀ ਦੇ ਦਿੰਦੇ ਆ ਜੋ ਮਨੁੱਖ ਦੇ ਭਾਗਾਂ ਦੇ ਵਿੱਚ, ਉਹਦੀ ਕਿਸਮਤ ਦੇ ਵਿੱਚ ਲਿਖਿਆ ਹੀ ਨਾ ਹੋਵੇ। ਇੰਨੀ ਤਾਕਤ ਆ ਇਹ ਤਿੰਨ ਕੰਮ ਕਰਨ ਦੇ ਵਿੱਚ। ਤਾਂ ਇਹ ਤਿੰਨ ਕੰਮ ਕਿਹੜੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਪਰ ਵੀਡੀਓ ਦੀ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸੁਣ ਕੇ ਇਹਨੂੰ ਦੂਜੇ ਪਾਸੇ ਨਾ ਲੈ ਜਾਣਾ, ਇਹ ਨਾ ਸਮਝਣਾ ਕਿ ਕਿਸੇ ਲਾਲਚ ਵਸ ਪੈ ਕੇ ਆਪਾਂ ਗੁਰੂ ਦੀ ਬਾਣੀ ਨੂੰ ਪੜ੍ਹਨਾ ਹੈ ਜਾਂ ਗੁਰੂ ਨੂੰ ਯਾਦ ਕਰਨਾ ਹੈ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਇਹ ਬਿਲਕੁਲ ਵੀ ਨਹੀਂ ਆ ਕਿ ਅਸੀਂ ਲਾਲਚ ਵਸ ਪੈ ਕੇ ਗੁਰੂ ਨੂੰ ਯਾਦ ਕਰੀਏ। ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਜਦੋਂ ਆਪਾਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੰਨੇ ਆ ਨਾ, ਦੁਨਿਆਵੀ ਸੁੱਖ ਆਪਣੇ ਆਪ ਹੀ ਮਗਰ ਮਗਰ ਤੁਰੇ ਫਿਰਦੇ ਆ, ਸਾਨੂੰ ਮੂੰਹੋਂ ਮੰਗਣੇ ਹੀ ਨਹੀਂ ਪੈਂਦੇ। ਸਾਡਾ ਜੀਵਨ ਇੱਕਦਮ ਪਲਟੀ ਖਾ ਜਾਂਦਾ ਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਇੱਕ ਵਾਰ ਇਹ ਤਿੰਨ ਕੰਮ ਜ਼ਰੂਰ ਕਰਕੇ ਦੇਖੋ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਵਰਤਦੀ ਆ ਕਿ ਫਿਰ ਮਹਾਰਾਜ ਸੱਚੇ ਪਾਤਸ਼ਾਹ ਦਿੰਦਿਆਂ ਨਹੀਂ ਥੱਕਦੇ, ਲੈਣ ਵਾਲਾ ਥੱਕ ਜਾਂਦਾ ਏ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ। ਇਹ ਤਿੰਨ ਕੰਮ ਕਿਹੜੇ ਆ? ਮਹਾਂਪੁਰਖ ਜੀ ਕਹਿੰਦੇ ਪਹਿਲਾ ਕੰਮ ਆ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ। ਸਿੱਖ ਦਾ ਕਦੇ ਵੀ ਨੇਮ ਨਾ ਟੁੱਟੇ ਤਾਂ ਫਿਰ ਗੁਰੂ ਸਾਹਿਬ ਜੀ ਉਹਦੀ ਕਦੇ ਵੀ ਬਾਂਹ ਨਹੀਂ ਛੱਡਦੇ, ਔਖੇ ਸੌਖੇ ਰਾਹਾਂ ਦੇ ਵਿੱਚੋਂ ਉਹਨੂੰ ਆਪ ਕੱਢ ਲੈਂਦੇ ਆ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਸਭ ਤੋਂ ਉੱਤਮ ਭਜਨ ਬੰਦਗੀ ਆ। ਭਾਵੇਂ ਕਿ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਸਕਦੇ ਆ, ਕਿਸੇ ਵੀ ਤਰੀਕੇ ਦੇ ਨਾਲ ਯਾਦ ਕਰ ਸਕਦੇ ਆ, ਭਾਵੇਂ ਅਸੀਂ ਗੁਰਬਾਣੀ ਦਾ ਪਾਠ ਕਰ ਲਈਏ, ਭਾਵੇਂ ਅਸੀਂ ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੀਏ, ਜਾਂ ਗੁਰੂ ਘਰੇ ਜਾ ਕੇ ਸੇਵਾ ਕਰੀਏ, ਜਾਂ ਗੁਰੂ ਸਾਹਿਬ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਜਦੋਂ ਆਪਾਂ ਕੋਈ ਨੇਕ ਕੰਮ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ ਤਾਂ ਸਾਡਾ ਭਲਾ ਆਪਣੇ ਆਪ ਹੋਣਾ ਸ਼ੁਰੂ ਹੋ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਫ਼ ਸਪਸ਼ਟ ਇਹ ਗੱਲ ਸਮਝਾਈ ਹੈ ਨਾ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਾਹੀ ਭਾਈ ਮੀਤ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਕਦੇ ਵੀ ਕਿਸੇ ਦਾ ਮਾੜਾ ਕਰੀ ਨਾ, ਕਿਸੇ ਦਾ ਮਾੜਾ ਸੋਚੀ ਨਾ, ਤੇਰਾ ਮੈਂ ਕਦੇ ਮਾੜਾ ਹੋਣ ਨਹੀਂ ਦੇਵਾਂਗਾ। ਕਿਉਂਕਿ ਸਾਨੂੰ ਜੋ ਮਿਲਦਾ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ। ਜੋ ਅੱਜ ਅਸੀਂ ਕਰ ਰਹੇ ਹਾਂ ਇੰਨੇ ਹੀ ਕਈ ਗੁਣਾ ਹੋ ਕੇ ਵਾਪਸ ਸਾਨੂੰ ਮੁੜਨਾ ਹੈ। ਜੋ ਚੀਜ਼ ਅਸੀਂ ਦੂਜਿਆਂ ਨੂੰ ਦਿੰਦੇ ਹਾਂ ਉਹੀ ਕਈ ਗੁਣਾ ਹੋ ਕੇ ਸਾਨੂੰ ਵਾਪਸ ਮੁੜਨੀ ਹੈ। ਸਾਨੂੰ ਸਾਡਾ ਦਿੱਤਾ ਹੋਇਆ ਹੀ ਮਿਲਦਾ ਹੈ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਆ, ਚੰਗੇ ਕੰਮ ਕਰਨੇ ਆ। ਜੇ ਆਪਾਂ ਖੁਸ਼ੀਆਂ ਵੰਡਾਂਗੇ ਤਾਂ ਸਾਡੇ ਜੀਵਨ ਦੇ ਵਿੱਚ ਦੁੱਗਣੀਆਂ ਹੋ ਹੋ ਕੇ ਖੁਸ਼ੀਆਂ ਆਉਣਗੀਆਂ। ਜੇ ਅਸੀਂ ਕਿਸੇ ਦਾ ਭਲਾ ਮੰਗਾਂਗੇ ਤਾਂ ਆਪਣਾ ਭਲਾ ਮੰਗਣ ਦੀ ਲੋੜ ਹੀ ਨਹੀਂ ਪੈਣੀ। ਸਾਡਾ ਭਲਾ ਕਰਨ ਦੇ ਲਈ ਗੁਰੂ ਸਾਹਿਬ ਜੀ ਨੇ ਆਪੇ ਹੀ ਮਦਦਗਾਰ ਭੇਜ ਦੇਣੇ ਆ। ਜੇ ਕਿਤੇ ਰੱਬ ਨਾ ਕਰੇ ਕਿ ਜੀਵਨ ਦੇ ਵਿੱਚ ਕੋਈ ਮੁਸੀਬਤ ਬਣ ਜਾਵੇ, ਤੁਸੀਂ ਨੇਕ ਬੰਦੇ ਦੇ ਜੀਵਨ ਨੂੰ ਦੇਖ ਲਿਓ ਜੇ, ਮਦਦਗਾਰ ਆਪ ਚੱਲ ਚੱਲ ਕੇ ਆਉਂਦੇ ਆ। ਉਹ ਕਿਵੇਂ ਹੋ ਰਿਹਾ ਹੁੰਦਾ ਹੈ? ਉਹ ਮਹਾਰਾਜ ਸੱਚੇ ਪਾਤਸ਼ਾਹ ਆਪ ਕਰਵਾ ਰਹੇ ਹੁੰਦੇ ਆ, ਆਪ ਉਹਨਾਂ ਮਦਦਗਾਰਾਂ ਨੂੰ ਉਹਦੇ ਜੀਵਨ ਦੇ ਵਿੱਚ ਭੇਜਦੇ ਆ। ਸੋ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਗੁਰੂ ਨੂੰ ਯਾਦ ਕਰਨਾ ਹੈ। ਪਹਿਲਾ ਕੰਮ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਸਮਾਂ ਜ਼ਰੂਰ ਕੱਢੋ, ਨੇਮ ਦੇ ਨਾਲ ਕੱਢੋ। ਹਰ ਰੋਜ਼ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰੋ। ਬਹੁਤ ਚੰਗਾ ਹੋਵੇਗਾ ਕਿ ਜੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰੋ। ਬਾਕੀ ਦੁਨਿਆਵੀ ਕੰਮ ਧੰਦੇ ਵੀ ਆਪਾਂ ਸਾਰੇ ਹੀ ਕਰਨੇ ਆ, ਛੱਡਣਾ ਕੋਈ ਕੰਮ ਨਹੀਂ ਆ। ਪਰਿਵਾਰਕ, ਸੰਸਾਰਕ, ਕਾਰੋਬਾਰਿਕ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਪਰ ਸਭ ਤੋਂ ਪਹਿਲਾਂ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ। ਫਿਰ ਦੇਖਿਓ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ ਅਤੇ ਹਰ ਕੰਮ ਕਰਨਾ ਆਸਾਨ ਹੋ ਜਾਂਦਾ ਹੈ। ਇੰਜ ਲੱਗਦਾ ਵੀ ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਆਪ ਵਿੱਚ ਵਰਤ ਕੇ ਸਾਰੇ ਕੰਮ ਕਰਵਾ ਰਹੇ ਹੋਣ। ਸੋ ਉੱਠਦਿਆਂ ਸਾਰ ਹੀ ਪਹਿਲਾਂ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰੋ, ਗੁਰਬਾਣੀ ਦਾ ਪਾਠ ਕਰੋ, ਨਾਮ ਜਪੋ, ਗੁਰੂ ਘਰੇ ਜਾਓ, ਸੇਵਾ ਕਰੋ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਇਹ ਸਾਰੇ ਕੰਮ ਕਰੋ। ਜੇ ਸਾਰੇ ਨਹੀਂ ਕਰ ਸਕਦੇ ਤਾਂ ਇੱਕ ਕੰਮ ਹੀ ਨੇਮ ਦੇ ਨਾਲ ਕਰਨਾ ਸ਼ੁਰੂ ਕਰ ਦਿਓ। ਬਸ ਨੇਮ ਨਾ ਟੁੱਟੇ। ਮਹਾਂਪੁਰਖਾਂ ਦੇ ਕਹੇ ਅਨੁਸਾਰ ਸਿੱਖ ਦਾ ਨੇਮ ਨਾ ਛੁੱਟੇ, ਗੁਰੂ ਸਾਹਿਬ ਜੀ ਉਹਦੀ ਕਦੀ ਬਾਂਹ ਨਹੀਂ ਛੱਡਦੇ। ਦੂਸਰੀ ਗੱਲ, ਜੇ ਗੁਰੂ ਨੂੰ ਯਾਦ ਕਰਨਾ ਹੈ ਤਾਂ ਪੂਰੇ ਭਰੋਸੇ ਦੇ ਨਾਲ, ਫਿਰ ਮਨ ਡਾਵਾਂ ਡੋਲ ਨਾ ਹੋਵੇ, ਮਨ ਨੂੰ ਪੂਰਾ ਵਿਸ਼ਵਾਸ ਹੋਵੇ ਕਿ ਜਿਹੜੇ ਗੁਰੂ ਨੂੰ ਮੈਂ ਯਾਦ ਕਰ ਰਿਹਾ ਹਾਂ, ਮੇਰਾ ਸਤਿਗੁਰੂ ਸੱਚੇ ਪਾਤਸ਼ਾਹ ਸਭ ਤੋਂ ਵੱਡਾ ਹੈ। ਇਹਨੇ ਮੇਰੀ ਹਰ ਥਾਂ ਤੇ ਰਾਖੀ ਕਰਨੀ ਆ, ਇਹਨੇ ਹੀ ਮੇਰੇ ਹਰ ਕੰਮ ਦੇ ਵਿੱਚ ਵਰਤਣਾ ਹੈ। ਇਹ ਵਿਸ਼ਵਾਸ, ਇਹ ਭਰੋਸਾ ਹੋਵੇ ਤੇ ਭਰੋਸੇ ਦੇ ਨਾਲ ਨਾਲ ਸਬਰ ਵੀ ਰੱਖਣਾ ਹੈ, ਕਿਉਂਕਿ ਕਈ ਵਾਰ ਸਾਡੇ ਜੀਵਨ ਦੇ ਵਿੱਚ ਕਈ ਇੱਦਾਂ ਦੇ ਪਰਚੇ ਪੈ ਜਾਂਦੇ ਆ ਜਿੱਥੇ ਮਨ ਸਾਨੂੰ ਭਟਕਾਉਣ ਦੀ ਕੋਸ਼ਿਸ਼ ਕਰਦਾ ਹੈ, ਸੱਜੇ ਖੱਬੇ ਲਿਜਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਇਹ ਮਨ ਨੂੰ ਸਮਝਾਉਣਾ ਹੈ ਕਿ ਨਾ ਮਨਾ, ਮੈਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਮਿਲਣਾ ਹੈ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਮਿਲਣਾ ਹੈ। ਮਨ ਨੂੰ ਇੱਧਰ ਉੱਧਰ ਨਹੀਂ ਭਟਕਣ ਦੇਣਾ। ਮਨ ਪੂਰੇ ਭਰੋਸੇ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪੇ, ਅੰਮ੍ਰਿਤ ਵੇਲੇ ਉੱਠ ਕੇ ਜਪੇ। ਫਿਰ ਦੇਖਿਓ ਜੀਵਨ ਦੇ ਵਿੱਚ ਕਿੰਨੀ ਤੇਜ਼ੀ ਦੇ ਨਾਲ ਬਦਲਾਵ ਹੁੰਦੇ। ਕਮਾਈ ਵਾਲੇ ਸੰਤ ਮਹਾਂਪੁਰਖ ਇਹ ਜੋ ਵੀ ਬਚਨ ਆਪਾਂ ਨੂੰ ਸਮਝਾਉਂਦੇ ਆ ਨਾ, ਕਿਤੇ ਜੀਵਨ ਦੇ ਵਿੱਚ ਅਪਣਾ ਲਈਏ, ਜੀਵਨ ਪਲਟੀ ਖਾ ਜਾਂਦਾ ਹੈ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਪੂਰੇ ਭਰੋਸੇ ਦੇ ਨਾਲ ਕੀਤੀ ਹੋਈ ਭਜਨ ਬੰਦਗੀ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਅਤੇ ਸਭ ਕੁਝ ਕਰਕੇ ਪਰਮਪਿਤਾ ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਣਾ, ਸਬਰ ਰੱਖਣਾ, ਕਾਹਲੇ ਨਹੀਂ ਪੈਣਾ। ਫਿਰ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸੰਭਾਲਦੇ ਥੱਕ ਜਾਓਗੇ। ਮਹਾਰਾਜ ਸੱਚੇ ਪਾਤਸ਼ਾਹ ਦਿੰਦਿਆਂ ਨਹੀਂ ਥੱਕਦੇ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ ਤੇ ਨਾ ਹੀ ਉਹ ਦੇਣ ਲੱਗਿਆਂ ਦੇਰ ਕਰਦੇ ਆ। ਬਸ ਸਾਨੂੰ ਮੰਗਣਾ ਨਹੀਂ ਆਉਂਦਾ, ਸਾਡਾ ਹੀ ਮਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਮਨ ਨੂੰ ਇੱਕ ਥਾਂ ਤੇ ਲਾ ਲਈਏ। ਉਹ ਪਰਮ ਪਿਤਾ ਪਰਮਾਤਮਾ ਜੀ ਇੱਕ ਨੇ, ਬਸ ਉਹਨਾਂ ਦੇ ਨਾਮ ਵੱਖ-ਵੱਖ ਆ। ਤੁਸੀਂ ਜਿਸ ਵੀ ਗੁਰੂ ਨੂੰ, ਇਸ਼ਟ ਨੂੰ ਯਾਦ ਕਰਦੇ ਹੋ, ਪੂਰੇ ਭਰੋਸੇ ਦੇ ਨਾਲ ਉਹਨੂੰ ਯਾਦ ਕਰੋ। ਅੰਮ੍ਰਿਤ ਵੇਲੇ ਉੱਠ ਕੇ ਯਾਦ ਕਰੋ, ਆਪਣੇ ਦੁੱਖ ਸੁੱਖ ਦੀ ਅਰਦਾਸ ਬੇਨਤੀ ਉਹਦੇ ਅੱਗੇ ਕਰੋ, ਦਿੱਤੀਆਂ ਹੋਈਆਂ ਦਾਤਾਂ ਦਾ ਮਾਲਕ ਨੂੰ ਸ਼ੁਕਰਾਨਾ ਭੇਜੋ। ਫਿਰ ਦੇਖਿਓ ਮਾਲਕ ਦੀ ਕਿਰਪਾ ਕਿੰਜ ਵਰਤਦੀ। ਜਿਹੜੇ ਭੈਣ ਭਰਾ ਸਿੱਖ ਧਰਮ ਦੇ ਵਿੱਚ ਆ, ਉਹ ਸਵੇਰੇ ਉੱਠਦਿਆਂ ਸਾਰ ਪਹਿਲਾਂ ਗੁਰਮੰਤਰ, ਮੂਲ ਮੰਤਰ ਜਾਪ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ, ਗੁਰੂ ਘਰੇ ਜਾਓ। ਸਿੱਖ ਆਪਣਾ ਨਿੱਤ ਦਾ ਨੇਮ ਪੱਕਾ ਕਰ ਲਏ, ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਤੋਂ ਕਰੇ, ਕੁਝ ਦੇਰ ਬੈਠ ਕੇ ਨਾਮ ਜਪੇ, ਉਹਦੇ ਜੀਵਨ ਦੇ ਵਿੱਚ ਆਪਣੇ ਆਪ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ। ਗੁਰੂ ਸਾਹਿਬ ਜੀ ਨੇ ਸਾਡੇ ਤਰੱਕੀ ਦੇ, ਸਾਡੀ ਤੰਦਰੁਸਤੀ ਦੇ ਰਾਹ ਆਪਣੇ ਆਪ ਸਾਡੇ ਲਈ ਸਪਸ਼ਟ ਕਰ ਦੇਣੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਸਭ ਦਾ ਭਲਾ ਹੀ ਕਰਦੇ ਆ, ਸਾਡੇ ਲਈ ਜੋ ਕਰਦੇ ਆ ਚੰਗਾ ਕਰਦੇ ਆ। ਅਸੀਂ ਹੀ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਨਹੀਂ ਚੱਲਦੇ, ਕਿਉਂਕਿ ਸਾਨੂੰ ਆਪਣੇ ਲਈ ਸਹੀ ਰਾਹ ਸਪਸ਼ਟ ਦਿਸਦਾ ਹੀ ਨਹੀਂ ਹੈ। ਸਾਡੇ ਮਨ ਦੇ ਉੱਤੇ ਹੋਰ ਕਈ ਤਰ੍ਹਾਂ ਦੇ ਭਰਮ ਭੁਲੇਖੇ ਆ, ਮਨ ਦੇ ਉੱਤੇ ਮਨਾ ਮਨਾਈ ਮੈਲ ਜੰਮੀ ਪਈ ਆ। ਜਦੋਂ ਨਾਮ ਜਪਾਂਗੇ ਤਾਂ ਇਹ ਮਨ ਦੇ ਲਈ ਸਭ ਕੁਝ ਸਾਫ਼ ਸਪਸ਼ਟ ਹੋ ਜਾਣਾ ਹੈ। ਗੁਰੂ ਸਾਹਿਬ ਜੀ ਦਾ ਦੱਸਿਆ ਹੋਇਆ ਰਾਹ ਇਹ ਮਨ ਨੂੰ ਸਾਫ਼-ਸਾਫ਼ ਦਿਸੇਗਾ, ਚੱਲਣਾ ਆਸਾਨ ਹੋ ਜਾਵੇਗਾ। ਫਿਰ ਆਓ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਪਣੇ ਜੀਵਨ ਦੇ ਵਿੱਚ ਇਹ ਕੰਮ ਕਰਨੇ ਸ਼ੁਰੂ ਕਰੀਏ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਅਤੇ ਉਹ ਵੀ ਪੂਰੇ ਨੇਮ ਦੇ ਨਾਲ। ਇਹ ਨਹੀਂ ਵੀ ਅੱਜ ਉੱਠ ਗਏ ਕੱਲ੍ਹ ਨੂੰ ਨਾਗਾ ਪੈ ਗਿਆ, ਨਾ, ਹਰ ਰੋਜ਼ ਉੱਠਣਾ ਹੈ, ਹਰ ਰੋਜ਼ ਸਵੇਰੇ ਉੱਠਣਾ ਹੈ, ਤੜਕੇ ਉੱਠਣਾ ਹੈ, ਤਾਰਿਆਂ ਦੀ ਛਾਵੇਂ ਉੱਠਣਾ ਹੈ, ਸਵੇਰੇ 3 ਤੋਂ ਲੈ ਕੇ 6 ਵਜੇ ਦੇ ਵਿਚਕਾਰ ਉੱਠਣਾ ਹੈ। ਜੇ 3 ਤੋਂ ਪਹਿਲਾਂ ਕਿਸੇ ਕਾਰਨ ਕਰਕੇ ਜਾਗ ਆ ਗਈ ਆ, ਫਿਰ ਤਾਂ ਹੋਰ ਵੀ ਵੱਡੇ ਭਾਗ। ਰਾਤ ਨੂੰ ਸਮੇਂ ਸਿਰ ਸੌਂ ਜਾਈਏ ਤਾਂ ਉੱਠਣ ਦੇ ਵਿੱਚ ਕੋਈ ਦਿੱਕਤ ਨਹੀਂ ਹੁੰਦੀ। 9 ਤੋਂ 10 ਦੇ ਵਿੱਚ ਸੌਂ ਜਾਓ। ਹੁਣ ਤਾਂ ਜਿਵੇਂ ਸਰਦੀਆਂ ਦਾ ਮੌਸਮ ਆ, 8 ਤੋਂ 9 ਦੇ ਵਿੱਚ ਆਪਾਂ ਆਪਣੇ ਸਾਰੇ ਕੰਮ ਧੰਦੇ ਕਰਕੇ ਆਪਣੇ ਬਿਸਤਰ ਤੇ ਆ ਜਾਂਦੇ ਹਾਂ। ਆਪਣੇ ਬੱਚਿਆਂ ਦਾ ਵੀ ਨਿਯਮ ਬਣਾਓ ਕਿ ਰਾਤ ਨੂੰ 8 ਤੋਂ 9 ਦੇ ਵਿਚਕਾਰ ਸੌਂ ਜਾਣਾ, ਬਸ 8 ਵਜੇ ਤੋਂ ਬਾਅਦ ਸੌਣ ਦੀ ਤਿਆਰੀ ਕਰਨੀ ਆ। 8 ਵਜੇ ਤੋਂ ਬਾਅਦ ਗੁਰੂ ਦੇ ਨਾਲ ਗੱਲਾਂ ਕਰੋ, ਗੁਰੂ ਦੀਆਂ ਗੱਲਾਂ ਕਰੋ, ਕੁਝ ਵੀ ਇੱਧਰ ਉੱਧਰ ਦਾ ਨਾ ਦੇਖੋ। ਜੇ ਕੋਈ ਵੀਡੀਓ ਦੇਖਣੀ ਆ, ਜੇ ਕੁਝ ਵੀ ਦੇਖਣਾ ਹੈ ਤਾਂ ਗੁਰੂ ਸਾਹਿਬ ਜੀ ਦੇ ਨਾਲ, ਗੁਰਬਾਣੀ ਦੇ ਨਾਲ, ਉਹ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਸੰਬੰਧਿਤ ਦੇਖੋ, ਕਿਉਂਕਿ ਰਾਤ ਨੂੰ ਜੋ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਉਹਦਾ ਅਸਰ ਪੂਰੀ ਰਾਤ ਸਾਡੇ ਮਨ ਅੰਦਰ ਚੱਲਦਾ ਹੈ। ਸੋ ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਜੀਵਨ ਦਾ ਨਿਯਮ ਬਣਾਓ ਕਿ ਕੋਈ ਵੀ ਨਾਟਕ ਚੇਟਕ ਨਹੀਂ ਵੇਖਣਾ, ਕੋਈ ਫਿਲਮ ਨਹੀਂ ਵੇਖਣੀ, ਇੱਧਰ ਉੱਧਰ ਦੀਆਂ ਰੀਲਾਂ ਨਹੀਂ ਦੇਖਣੀਆਂ, ਸਿਰਫ ਗੁਰੂ ਦੇ ਨਾਲ ਸੰਬੰਧਿਤ ਗੱਲਾਂ ਕਰਨੀਆਂ ਜਾਂ ਸੁਣਨੀਆਂ ਨੇ। ਗੁਰੂ ਗੁਰੂ ਕਰਦੇ ਸੌਂ ਜਾਓ, ਗੁਰਬਾਣੀ ਦਾ ਪਾਠ ਕਰੋ, ਰੱਬ ਦਾ ਨਾਮ ਜਪਦੇ ਹੋਏ ਸੌਂਵੋ। ਸਵੇਰੇ ਆਪਣੇ ਆਪ ਹੀ ਗੁਰੂ ਗੁਰੂ ਕਰਦਿਆਂ ਜਾਗ ਆਵੇਗੀ ਅਤੇ ਅੰਮ੍ਰਿਤ ਵੇਲੇ ਉੱਠਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ। ਬੜੀ ਆਸਾਨੀ ਦੇ ਨਾਲ ਉੱਠ ਜਾਓਗੇ, ਉੱਠੋਗੇ ਵੀ ਪੂਰੀ ਚੁਸਤੀ ਫੁਰਤੀ ਦੇ ਨਾਲ, ਕੋਈ ਥਕਾਵਟ ਨਹੀਂ, ਕੋਈ ਆਲਸ ਨਹੀਂ। ਇਹ ਤੁਸੀਂ ਅੱਜ ਹੀ ਅਜਮਾ ਕੇ ਦੇਖ ਲਓ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ, ਤੁਸੀਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੋ, ਤਾਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਲਿਖ ਦੇਣਾ। ਜੇ ਵੀਡੀਓ ਚੰਗੀ ਲੱਗਦੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਸੋਹਣਾ ਜਿਹਾ ਕਮੈਂਟ ਕਰਕੇ ਸਾਡਾ ਹੌਸਲਾ ਜ਼ਰੂਰ ਵਧਾ ਦਿਆ ਕਰੋ। ਜਿਸ ਵਿਸ਼ੇ ਤੇ ਤੁਸੀਂ ਅਗਲੀ ਵੀਡੀਓ ਸੁਣਨਾ ਚਾਹੁੰਦੇ ਹੋ, ਉਹ ਵਿਸ਼ਾ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ। ਇਹਦੇ ਨਾਲ ਸਾਡੀ ਬਹੁਤ ਮਦਦ ਹੋ ਜਾਂਦੀ ਆ, ਵੀਡੀਓ ਬਣਾਉਣ 'ਚ ਬੜੀ ਆਸਾਨੀ ਹੋ ਜਾਂਦੀ ਆ। ਸੋ ਇਹ ਬੇਨਤੀਆਂ ਵੀ ਜ਼ਰੂਰ ਪ੍ਰਵਾਨ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।